ਜੀਜਾ ਮੇਰਾ, ਮੈਂ ਤੇਰਾ ਦੇਣ ਲੈਣ ਨਹੀਂ ਦੇ।
ਮੇਰਾ ਸਾਲਾ ਗੁੱਲੀ ਜਨਾਨੀ ਜੀ ਕਿਹੜੀ।
ਹੋਰ ਪਾਪਾ, ਹੋਰ ਠੀਕ ਹੋ?
ਠੀਕ ਆ, ਠੀਕ ਆ। ਹੋਰ ਕਿਵੇਂ ਆ ਪੁੱਤ ਗੁੱਲੀ?
ਠੀਕ ਆ, ਠੀਕ ਆ, ਤੂੰ ਦੱਸ।
ਵਧੀਆ ਸ਼ੇਰਾ, ਜਿਹੜਾ ਲੰਘੀ ਦਾ ਟਾਈਮ।
ਹੋਰ ਠੀਕ ਆ ਪਰਿਵਾਰ ਸਾਰਾ?
ਵਧੀਆ ਸ਼ੇਰਾ, ਤੂੰ ਦੱਸ।
ਵਧੀਆ।
ਹੋਰ ਤੇਰੀ ਬੇਬੇ ਬਾਪੂ ਠੀਕ ਆ?
ਹਾਂ ਹਾਂ, ਠੀਕ ਨੇ ਸਾਰੇ।
ਹੋਰ ਸ਼ੇਰਾ, ਮੂਰਤੀ ਠੀਕ ਆ?
ਉਹ ਤੈਨੂੰ ਪਤਾ ਹੀ ਆ, ਉਹ ਢਿੱਲੀ ਤਾਂ ਪਹਿਲੇ ਹੀ ਰਹਿੰਦੀ ਸੀ, ਹੁਣ ਥੋੜੀ ਜ਼ਿਆਦਾ ਹੋ ਗਈ। ਉਹਦਾ ਦਾਖਲਾ ਪਰਸੋਂ ਚੌਥੇ ਦੀ।
ਅੱਛਾ ਸ਼ੇਰਾ। ਅੱਛਾ, ਦਾਖਲਾ ਸ਼ੇਰਾ।
ਹਾਂ, ਤੇ ਮੈਂ ਤਾਂ ਇਹਨੂੰ ਲੈਣ ਆਇਆ ਸੀਗਾ ਆਪਣੀ, ਇਹਦਾ ਨਾਂ ਕੀ ਆ, ਭੁੱਲ ਗਿਆ।
ਸਿੰਧੀ ਨੂੰ?
ਹਾਂ, ਸਿੰਧੀ ਨੂੰ।
ਅੱਛਾ।
ਤੇ ਮੈਂ ਕਿਹਾ ਯਾਰ ਚੱਲ ਕੰਮ ਦਾ ਬੜਾ ਔਖਾ ਹੋਇਆ ਪਿਆ, ਮੈਂ ਕਿਹਾ ਖੇਤੋਂ ਆਇਆ ਸੀ ਹੁਣ ਭੱਜਿਆ ਭੱਜਿਆ, ਮੈਂ ਕਿਹਾ ਚੱਲ ਲੈ ਆਉਣਾ ਉਹਨੂੰ ਚਾਰ ਦਿਨ, ਦੇਖ ਲਓ ਜੇ ਤੋਰ ਸਕਦੇ ਹੋ ਔਖੇ ਸੌਖੇ।
ਅੱਛਾ। ਚੱਲ ਭਾਈ ਸ਼ੇਰਾ, ਹੋਰ ਕੀ ਆ, ਇਹੀ ਆਪਣੀ ਮੇਨ ਰਿਸ਼ਤੇਦਾਰੀ ਆ ਮਿਲਣ ਵਰਤਨ ਦੀ, ਲੈ ਜੀ, ਸਰਦਾ ਤਾਂ ਆਪਣਾ ਵੀ ਨਹੀਂ ਘਰੇ।
ਉਹਦਾ ਠੀਕ ਆ, ਪਤਾ ਹੀ ਆਪਾਂ ਨੂੰ।
ਹਾਂ, ਉਹ ਪੁੱਤ ਗਾਮਣੀ ਆ, ਪਾਣੀ ਲੈ ਕੇ ਆ, ਗੁੱਲੀ ਸਿਆਂ ਆਇਆ। ਹੋਰ ਪੁੱਤ ਗੁੱਲੀ, ਮੋਟਰਸਾਈਕਲ ਨਵਾਂ ਲਿਆਂਦਾ ਸ਼ੇਰਾ?
ਹਾਂ ਹਾਂ, ਨਵਾਂ ਲਿਆਂਦਾ, ਪਹਿਲਾਂ ਵਾਲਾ ਤਾਂ ਖਰਾਬ ਹੀ ਰਹਿੰਦਾ ਤੀ ਰੋਜ਼ ਤੇ ਮੈਂ ਕਿਹਾ ਚੱਲ ਇਹਦਾ ਵੀ ਜੂੜ ਵੜਦੀ ਅਸੀਂ।
ਚਲੋ ਵਧੀਆ।
ਹੋਰ ਬਾਈ ਠੀਕ ਹੋ?
ਵਧੀਆ ਜੀ, ਵਧੀਆ।
ਬਹਿ ਜਾ।
ਉਹ ਪੁੱਤ ਸਿੰਧੀਏ,
ਆ ਗਈ ਡੈਡੀ ਜੀ।
ਆ ਚਾਹ ਬਣਾਓ ਭਾਈ, ਗੁੱਲੀ ਸਿਆਂ ਆਇਆ।
ਬਣਾ ਬਣਾਉਣੇ ਆ ਜੀ।
ਹੋਰ ਵਧੀਆ ਚੱਲਦਾ ਕਾਰੋਬਾਰ?
ਸਤਿ ਸ੍ਰੀ ਅਕਾਲ ਜੀਜਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ ਹਾਂ ਜੀਜਾ, ਚਾਹ ਬਣਾ ਕੇ ਲਿਆਉਣੇ ਡੈਡੀ ਜੀ ਮੈਂ।
ਬਣਾ ਲਿਆ, ਬਣਾ ਲਿਆ ਪੁੱਤ।
ਬਣਾਉਣੇ ਬਣਾ।
ਬੀੜੀਆਂ ਛੱਡੀਆਂ ਨਹੀਂ ਬਾਪਾ ਹਜੇ ਤਾਂ ਐ?
ਉਹ ਭਾਈ ਬਸ ਛੱਡ ਦਿਆਂਗੇ।
ਲਓ ਜੀਜਾ ਚਾਹ। ਡੈਡੀ ਜੀ ਸੋਨੂੰ।
ਬਸ ਪੁੱਤ, ਮੈਂ ਤਾਂ ਪੀਂਦਾ ਨਹੀਂ, ਤੁਹਾਨੂੰ ਪਤਾ ਮੈਂ ਤਾਂ ਸ਼ੂਗਰ ਦੀ ਸ਼ਿਕਾਇਤ ਜੀ ਆ।
ਸੋਨੂੰ ਵੀਰੇ।
ਮੈਂ ਵੀ ਨਹੀਂ ਪੀਂਦਾ ਬਾਈ।
ਉਹ ਪੁੱਤ ਸਿੰਧੀਏ, ਤਿਆਰ ਹੋ ਜਾ ਪੁੱਤ, ਆ ਗੁੱਲੀ ਨਾਲ ਜਾਣਾ ਭਾਈ, ਮੂਰਤੀ ਢਿੱਲੀ ਆ।
ਹਾਂਜੀ ਡੈਡੀ। ਠੀਕ ਆ ਡੈਡੀ ਜੀ।
ਹੋਰ ਪੁੱਤ ਗੁੱਲੀ ਠੀਕ ਆ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਕੋਈ ਨਾ ਸ਼ੇਰਾ, ਵੇਚਦੇ ਆਊਂ ਮੈਂ ਪਤਾ ਲੈਣ ਮੂਰਤੀ ਦਾ, ਤੇ ਦੋ ਚਾਰ ਦਿਨਾਂ ਬਾਅਦ ਛੱਡ ਜੀ।
ਕੋਈ ਨਾ, ਆ ਜੀ, ਆ ਜੀ। ਹੋਰ ਹਾਂ, ਚੰਗਾ ਕਿ ਚੰਗਾ।
ਹੈਂ, ਹਾਂ,
ਕਹਿ ਦੇ ਮਾੜਾ ਜਿਹਾ ਇਹਨੂੰ, ਹੋ ਜੂ ਤਿਆਰ, ਮੈਂ ਮੁੜਨਾ।
ਆ ਗਈ ਡੈਡੀ ਜੀ।
ਛੱਡ ਜੀ ਇੱਕ ਦੋ ਦਿਨਾਂ ਤਾਈਂ ਭਾਈ।
ਕੋਈ ਨਾ, ਕੋਈ ਨਾ, ਕੋਈ ਨਾ।
ਚੱਲ ਭਾਈ, ਹੋ ਤਿਆਰ ਕੁੜੇ।
ਆ ਗਈ ਜੀ। ਚਲਿਏ ਜੀਜਾ, ਤਿਆਰ ਆ ਮੈਂ ਤਾਂ।
ਚੱਲ ਚੰਗਾ ਜੀ।
ਚੰਗਾ ਪੁੱਤ।
ਚਲੋ ਜੀ।
ਹਾਏ ਜੀਜਾ ਜੀ, ਮਾਰ ਮਾਰ ਉਖਲੀਆਂ ਚ ਪਾਸੇ ਭੰਨ ਤੇ।
ਅੱਛਾ ਜੀ।
ਹੋਰ
ਭੈਣ ਦਾ ਬੇੜਾ ਵੀ ਸੰਭਰਨ ਵਾਲਾ ਹੋਇਆ।
ਜੀਜਾ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਲਿਆ ਮੈਂ ਚਾਹ ਚੂ ਕਰ ਲਾ ਕੁੱਟਾ।
ਕੋਈ ਨਾ ਜੀਜਾ, ਕਰ ਲੈਨੇ।
ਭੈਣ ਦਾ ਭਾਂਡੇ ਮਾਂਜਣ ਵਾਲੇ ਪਏ ਨੇ ਸਾਰੇ। ਆ ਜਾ ਲਿਆ।
ਲਓ ਜੀਜਾ ਪਾਣੀ।
ਆ ਨਾਲੇ ਤਾਂ ਸਾਰੇ ਕੱਪੜੇ ਲੀੜੇ ਧੋਣ ਵਾਲੇ ਪਏ ਨੇ ਉਹਦੇ ਬਿਮਾਰ ਦੇ।
ਹਾਂ ਜੀਜਾ।
ਆ ਮਾਂਜਾ ਮੂੰਜਾ ਪਾਉਣ ਵਾਲਾ ਪਿਆ, ਭਾਂਡੇ ਮਾਂਜਣ ਵਾਲੇ ਪਏ ਨੇ।
ਹਾਂ ਹਾਂ ਹਾਂ, ਕੋਈ ਨਾ ਜੀਜਾ, ਹੁਣ ਮੈਂ ਆ ਗਈ, ਹੁਣ ਤੁਸੀਂ ਟੈਨਸ਼ਨ ਨਾ ਲਓ, ਪਿੰਡ ਵਾਲਾ ਪਾਪਾ ਆਪਾਂ ਨੂੰ ਮੰਨਦਾਗਾ।
ਤੂੰ ਐਂ ਕਰ, ਨਾਲੇ ਮੰਜਾ ਸਾਹਮਣੇ ਕਰਾ ਦੇ, ਮੇਰਾ ਪਿੰਡਾ ਮੱਚੀ ਜਾਂਦਾ।
ਹਾਂ ਜੀਜਾ। ਹਾਂ
ਕੁਛ ਤਾਂ ਭੈਣ ਚੋਦ ਦੀ ਉੱਤੋਂ ਗਰਮੀ ਆ, ਉਹ ਸਹੁਰਿਆਂ ਨੇ ਅੰਗਰੇਜ਼ੀ ਪੈ ਕੇ ਪਿੰਡਾ ਫੂਕਤਾ।
ਕੋਈ ਨਾ ਜੀਜਾ, ਪਿਆ ਦਾਂਗੇ, ਤੁਸੀਂ ਰਾਤ ਤਾਂ ਰਹਿੰਦੇ ਨਹੀਂ ਹੈਗੇਗੇ, ਫੇਰ ਹੀ ਪਿਆਵਾਂਗੇ। ਆ ਜਾਓ।
ਉਧਰ ਹੀ ਕਰਾ ਦੇ, ਚੱਲ ਇੱਥੇ ਧਰ ਦੇ ਬਸ। ਲੈ ਚਾਹ ਫੇਰ ਹੀ ਬਣਾਈ, ਪਹਿਲਾਂ ਨਿਬੇੜ ਦੇ ਕੰਮ ਨੂੰ।
ਹਾਂ ਜੀਜਾ, ਪਹਿਲਾਂ ਮੈਂ ਮਾਂਜਾ ਲਾਉਣੀ ਜੀਜਾ। ਜੀਜਾ, ਨਾਲ ਇੱਕ ਗੱਲ ਮੈਂ ਹੋਰ ਕਹਿਣੀ ਸੀ, ਜਿਹੜੀਆਂ ਤੂੰ ਚਹੇਡਾਂ ਜੀਆਂ ਕਰਦਾ ਨਾ ਮੈਨੂੰ, ਤੈਨੂੰ ਦਾਰੂ ਨਾਲ ਨਮਾ ਦਾਂਗੇ ਇੱਕ ਵਾਰੀ, ਬਸ ਮੇਰੀ ਭੈਣ ਨੂੰ ਲੋਟ ਆ ਜਾਣ ਦੇ।
ਹੂੰ ਹੂੰ ਉਹ ਜਿਹੜਾ ਕਾਹਦੀਆਂ ਨੇ, ਉਹ ਤਾਂ ਚੌੜ ਕਰੀ ਜਾਂਦੇ, ਹੱਸੀ ਜਾਂਦੇ ਸੀ।
ਹੋਰ
ਅੱਜ ਕੋਈ ਦਾਰੂ ਪੀਣ ਵਾਲਾ ਟਾਈਮ ਸੀ, ਉਹਦਾ ਚੌੜ ਕਰਦੇ ਆ। ਹਾਂ ਹੋਰ ਦੱਸ।
ਜੀਜਾ, ਲੈ ਤੁਹਾਡਾ ਤਾਂ ਬੇੜਾ ਵੀ ਨਿੱਕਾ ਜਮਾ, ਤਾਂ ਇੱਕ ਇੱਕ ਮਿੰਟ ਜੀ ਸੰਭਰ ਦਿੰਨੀ ਆ।
ਲੈ ਸੰਭਰ ਦੇ ਲੀੜੇ ਧੋ ਦਿਆ, ਥੱਬਾ ਪਿਆ ਉਹਦਾ ਨਾਲੇ ਜਾ ਕੇ ਮੈਂ ਤੇ ਕੱਲ ਨੂੰ ਪੱਤਾ ਲੈ ਕੇ ਆਵਾਂਗੇ ਉਹਦਾ।
ਹਾਂ ਹਾਂ, ਹੁਣ ਜੀਜਾ ਲੀੜੇ ਧੋ ਦਿੰਨੀ ਆ ਮੈਂ। ਹਾਂ ਕੋਈ ਨਾ ਜੀਜਾ, ਚੱਲਾਂਗੇ ਆਪਾਂ।
ਹਾਂ ਮਿੰਟ ਮਾਰਾ, ਉਦੋਂ ਬਾਅਦ ਚਾਹ ਬਣਾ ਫਿਰ ਘੁੱਟ।
ਕੋਈ ਨਾ ਜੀਜਾ, ਚਾਹ ਮੈਂ ਆਹ ਕੰਮ ਨਿਮੇੜ ਕੇ ਫੇਰ ਬਣਾਉਣੀ ਆ, ਟੌਰ ਨਾਲ ਦੁੰਨੇ ਬਹਿ ਕੇ ਪੀਵਾਂਗੇ। ਲੈ ਜੀਜਾ, ਤੇਰੇ ਸਾਰੇ ਕੰਮ ਨਿਮੇੜ ਤੇ ਮੈਂ ਤਾਂ।
ਅੱਛਾ ਧੰਨਵਾਦ, ਕੰਮ ਤਾਂ ਨਿਬੇੜ ਤੇ।
ਹੋਰ ਆ ਤੇਰੇ ਕੰਮਾਂ ਨੇ ਤਾਂ ਮੇਰਾ ਮੇਲਾ ਵੀ ਰਖਾਤਾ, ਸਾਡੇ ਪਿੰਡ ਬਾਹਰੀ ਬਾਹਲਾ ਭਾਰੀ ਮੇਲਾ ਸੀਗਾ।
ਹਾਂ ਦੱਸ। ਅੱਛਾ ਜੀ, ਤਾਂ ਇਹ ਦੱਸਿਆ, ਮੈਨੂੰ ਤਾਂ ਪਤਾ ਹੀ ਨਹੀਂ ਮੇਲਾ ਲੱਗਦਾ ਉੱਥੇ।
ਹੋਰ ਹੋਰ ਤੇ ਮੈਨੂੰ ਤਾਂ ਹੁਣ ਮੇਲਾ ਦਿਖਾ ਕੇ ਲਿਆ, ਕਿਤੋਂ ਮਰਜ਼ੀ ਮੇਲਾ ਦਿਖਾ ਕੇ ਲਿਆ, ਮੈਨੂੰ ਨਹੀਂ ਪਤਾ।
ਕਿੱਦੇ ਕੱਲ ਨੂੰ ਆ, ਕੋਈ ਨਾ ਦਿਖਾ ਲਿਆਵਾਂਗੇ।
ਹੋਰ
ਤੈਂ ਤਾਂ ਉਹ ਗੱਲ ਕਰਤੀ, ਕਹਿੰਦਾ ਕਿਸੇ ਨੂੰ ਕੀ ਪਤਾ ਹੱਥ ਤੰਗ ਦਾ, ਸਹੁਰਿਆਂ ਦੇ ਘਰੇ ਕੀ ਬਣਦਾ ਜਵਾਈ ਨੰਗ ਦਾ। ਕਮਲੀਏ ਆਪਣੀ ਲੱਗੋ ਲੱਗਦਾ ਉਧਰ ਹੋਈ ਪਈ ਆ ਹੈ, ਤੇ ਪੈਸਾ ਕੋਈ ਆਪਣੇ ਕੋਲੇ ਨਹੀਂ ਹੈ। ਦੱਸ ਤੈਨੂੰ ਮੇਲਾ ਕਿੱਥੋਂ ਦਿਖਾ ਲਾਵਾਂਗਾ? ਆਪਣੇ ਪਿੰਡ 'ਚ ਮੇਲੇ ਨੇ, ਦੋ ਤਿੰਨ ਮੇਲੇ ਨੇ, ਤੈਨੂੰ ਉਹ ਦਿਖਾ ਲਿਓ ਮੇਲੇ, ਉਹਨਾਂ ਦੇ ਦਰਸ਼ਨ ਕਰ ਲਈ।
ਲੈ ਜੀਜਾ ਤੂੰ ਤਾਂ, ਲੈ ਜੀਜਾ ਤੂੰ ਤਾਂ ਆਹ ਚਹੇਡਾ ਕਰ ਲੱਗ ਜਾ ਕਰ ਮੈਨੂੰ।
ਉਹ ਝੇਡਾਂ ਕਾਹਦੀਆਂ ਨੇ, ਤੈਨੂੰ ਇਹੀ ਕਹਿੰਦਾ ਤਾਂ ਮੇਲੇ ਹੀ ਦੇਖਣਾ, ਮੇਲੇ ਦੇ ਦਰਸ਼ਨ ਕਰਾ ਦਾਂਗੇ ਤੈਨੂੰ। ਹੈਂ
ਮੈਨੂੰ ਤਾਂ ਮੇਲਾ ਦਿਖਾ ਕੇ ਲਿਆ, ਕਿਤੋਂ ਮਰਜ਼ੀ ਮੇਲਾ ਦਿਖਾ ਲਿਆ ਬਸ।
ਤੂੰ ਐਂ ਕਰ, ਕਮਲੀਆਂ ਗੱਲਾਂ ਨਹੀਂ ਕਰਦੇ ਹੁੰਦੇ। ਮੇਲੇ ਹੀ ਮੇਲਾ, ਤੈਨੂੰ ਮੈਂ ਨਾ ਆਪਣੇ ਖੇਤ ਗੰਨੇ ਬੇਰ ਲੱਗੇ ਹੋਏ ਨੇ, ਮੂਲੀਆਂ, ਜਿਹੜਾ ਕੁਛ ਮਰਜ਼ੀ ਖਾ ਲਈ। ਆਪਾਂ ਘੁੰਮ ਫਿਰ ਆਵਾਂਗੇ, ਘੁੰਮ ਫਿਰਨਾ ਹੀ ਆ ਤਾਂ।
ਹਾਂ ਜੀਜਾ।
ਹਾਂ ਫਿਰ ਘੁੰਮਣਾ ਫਿਰਨਾ ਮੇਲੇ 'ਚ ਆ। ਤੈਨੂੰ ਉੱਥੇ ਮੇਲਾ ਦਿਖਾ ਲੂੰ ਆਪਣੇ ਖੇਤ ਬਾਅਦ ਚ। ਹੋ ਜਾ ਲਾ ਲਾ ਡੈਟੀ ਪੇਟੀ, ਹੋ ਜਾ ਤਿਆਰ, ਹੋ ਜਾ ਹੋ ਜਾ।
ਜੀਜਾ ਮੈਂ ਹੁਣੀ ਆਈ ਤਿਆਰ ਹੋ ਕੇ। ਚੰਗਾ।
ਕਿਹੜੇ ਯਾਰ ਨੂੰ ਮਿਲਣ ਤੁਸੀਂ ਚੱਲੇ ਸੋਹਣਿਆ, ਸੀਸਾ ਬੋਲ ਪਿਆ।
ਕੀ ਕੀ ਕਰੀ ਜਾਨੀ ਆ?
ਆ ਗਈ ਜੀਜਾ, ਆ ਗਈ, ਆ ਗਈ। ਬਸ ਆਪਾਂ ਸ਼ਾਕ ਵੀ ਲੈ ਕੇ ਆਉਣਾ ਫਿਰ।
ਚੱਲੀਏ ਫਿਰ?
ਹਾਂ ਹਾਂ ਹਾਂ, ਚੱਲੀਏ।
ਚੱਲ ਮੋਟਰਸਾਈਕਲ ਤੇ ਚੱਲੀਏ ਕਿ ਤੁਰ ਕੇ?
ਤੁਰ ਕੇ ਚੱਲਦਾ ਜੀਜਾ।
ਤੇਰੇ ਯਾਦ ਹੀ ਨਹੀਂ ਰਹਿਣਾ।
ਅੱਛਾ ਜੀਜਾ।
ਅੱਡੇ ਅੱਡੇ ਤਾਂ ਬੇਰ ਨੇ, ਗੰਨਾ, ਪਤਾਸਾ, ਪੁੰਡੀ ਤੇ ਸਗਮਾ ਦਾ।
ਆ ਅੱਛਾ ਜੀਜਾ। ਆ
ਜਦੋਂ ਗੋਭੀ ਦੇ ਫੁੱਲ ਦਿਖਾਏ ਤੈਨੂੰ, ਮੂਲੀਆਂ, ਤੂੰ ਤਾਂ ਭੁੱਲ ਹੀ ਜਾਏਂਗੀ।
ਅੱਛਾ ਜੀਜਾ। ਅੱਛਾ।
ਮੇਲਾ ਕਿਹੜਾ ਮੇਲਾ ਤਾਂ ਤੈਨੂੰ ਯਾਦ ਵੀ ਨਹੀਂ ਰਹਿਣਾ। ਬਾਹਰਲਾ ਤੇ ਚੱਲੀਏ,
ਲਾਉਣਾ ਜੀਜਾ।
ਆ ਜਾ। ਆ ਸੀ ਆਪਣਾ ਖੇਤ, ਹੋਰ ਦੱਸ।
ਅੱਛਾ, ਵਧੀਆ।
ਹੂੰ ਆ ਕਪਲਾ ਤਾਂ ਸੋਹਣੀ ਆ, ਤੂੰ ਵੀ ਬਥੇਰੀ ਸੋਹਣੀ ਆ।
ਆ ਦੇਖ, ਮੇਰੇ ਚੱਪਲਾਂ ਸੋਹਣੀਆਂ ਨੇ। ਮੈਂ ਲੱਗਦੀ ਐ ਹੇਮਾ ਮਲੰਗਣੀ।
ਹੇਮਾ ਮਾਲਣੀ ਨਹੀਂ ਕੰਜਰ ਦੀ, ਹੇਮਾ ਮਾਲਣੀ ਹੁੰਦੀ ਆ, ਹੇਮਾ ਮਲੰਗਣੀ ਨਹੀਂ ਹੁੰਦੀ।
ਅੱਛਾ, ਆ ਸਰੋਂ ਕਿਹਦੀ ਆਪਣੀ ਆ?
ਹਾਂ, ਆਪਣੀ ਆ ਸਾਰਾ ਖੇਤ ਆ।
ਕਿੰਨੀ ਸੋਹਣੀ ਆ।
ਤੂੰ ਤੇਰਾ ਜੀ ਲਵਾ ਲਾਂਗੇ ਮੇਲੇ ਨੂੰ ਤਾਂ ਉਹ ਭੁੱਲ ਹੀ ਜਾਏਂਗੀ।
ਹਾਂ ਆ, ਹੋਰ ਮੇਰਾ ਤਾਂ ਮੇਲਾ ਵੀ ਰਖਾਦਾ ਵਿੱਚ ਹੀ।
ਅੱਜ ਜਦੋਂ ਖਵਾਏ ਨਾ ਤੈਨੂੰ ਬੇਰੀਆਂ ਦੇ ਬੇਰ ਐਡੇ ਐਡੇ, ਤੈਨੂੰ ਖਵਾਈਆਂ ਮੂਲੀਆਂ, ਆਹ ਦੇਖਾ ਸਰੋਂ ਦੇ ਫੁੱਲ, ਤੂੰ ਤਾਂ ਮੇਲੇ ਨੂੰ ਕੀ, ਤੂੰ ਇਹਦਾ ਯਾਦ ਹੀ ਨਹੀਂ ਰਹਿਣਾ ਤੈਨੂੰ।
ਹਾਂ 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 ਹਾਂ, ਆ ਕਿੰਨੀ ਸੋਹਣੀ ਆ ਸਰੋਂ ਆਪਣੀ, ਹਨਾ?
ਹੋਰ ਆ ਘੁਮਾਉਣੇ ਤੈਨੂੰ।
ਹਾਂ, ਆ ਘਰ ਕਿਹਦਾ ਗਾ?
ਇਹ ਆਪਣਾ ਖੇਤ ਵਾਲਾ ਘਰ ਆ, ਹੁਣ ਪਾਇਆ ਨਵੀਂ ਜਗ੍ਹਾ।
ਅੱਛਾ ਅੱਛਾ।
ਹਾਂ, ਇਹ ਤਾਂ ਹੁਣ ਤਾਂ ਅੱਜ ਪਲਾਸਟਰ ਕਰਨ ਵਾਲਾ ਪਿਆ, ਇਹਨੂੰ ਵੀ ਬਣਾਉਣੇ ਆ ਹੁਣ, ਮੁਰੰਮਤ ਕਰਦੇ ਲੱਗੂ ਮਿਸਤਰੀ ਬਸ ਇੱਕ ਅੱਧੇ ਦਿਨ ਚ।
ਹੋਰ ਜੀਜਾ, ਪਹਿਲਾਂ ਮੈਂ ਤਾਂ ਕਦੇ ਆਈ ਨਹੀਂ ਹੈਗੀ ਇੱਥੇ।
ਅੱਛਾ, ਅੱਜ ਦਿਖਾ ਦਿੰਦੇ।
ਹਾਂ, ਆ ਸਾਈਕਲ ਤੇ ਕਿਹਦਾ ਖੜਾ ਆਪਣੇ ਖੇਤ?
ਉਹ ਇਹ ਤਾਂ ਆਪਣਾ ਗਵਾਂਢੀ ਆ ਤਾਇਆ ਦੂਆ ਖੇਤ ਵਾਲਾ, ਉਹ ਆਇਆ ਉਹ ਖੇਤ, ਉਹ ਤਾਂ ਇੱਥੇ ਹੀ ਰਹਿੰਦਾ ਕੰਜਰ ਦਾ।
ਅੱਛਾ ਅੱਛਾ ਅੱਛਾ
ਜੇ ਉਹਦੇ ਨਿਗਾਹ ਪੈ ਗਿਆ, ਨਹੀਂ ਪਤਾ ਆਪਣੇ ਕੋਲੇ ਵੱਜੇ ਨਾ, ਉਹਨੇ ਕੋਈ ਗੱਲਬਾਤ ਕਰਨ ਦੇਣੀ ਆ।
ਅੱਛਾ। ਜੀਜਾ, ਬੇਰ ਖਾਣੇ ਸੀਗੇ, ਬੇਰ ਕਿੱਥੇ ਨੇ?
ਹੋਰ ਆਹ ਦੇਖ ਬੇਰ ਆ, ਏਡੇ ਏਡੇ ਬੇਰ ਲਈ ਲਾਲ ਹੋਏ ਪਏ ਨੇ।
ਅੱਛਾ, ਬੇਰ ਨੇ ਗੋਲ ਗੋਲ ਜੇ।
ਹਾਂ ਹਾਂ, ਦੇਖ ਕਿੰਨਾ ਸੋਹਣਾ
ਅੱਛਾ, ਆਇਆ ਜੀਜਾ।
ਮੌਸਮ ਤਾਂ ਦੇਖ ਕਿੰਨਾ ਸੋਹਣਾ, ਇੱਧਰ ਸਰੋਂ ਦੇ ਫੁੱਲ।
ਹੋਰ ਜੀਜਾ, ਉਰੇ ਤਾਂ ਹੈ ਨਹੀਂ ਬੇਰ, ਆਪਾਂ ਉੱਥੋਂ ਤੋੜਦੇ ਆ ਜਾ।
ਮੇਲਾ ਤੇਰੇ ਕਿੱਥੋਂ ਯਾਦ ਰਹੂ। ਆ ਜਾ ਆ ਜਾ, ਇੱਥੇ ਦੇਖ ਲੈਨੇ ਆ। ਆ
ਉਰੇ ਤੋੜ ਕੇ ਦੇ ਜੀਜਾ ਬੇਰ, ਆ ਦੇਖੋ।
ਉਹ ਇੱਥੇ ਹੱਥ ਨਹੀਂ ਜਾਂਦਾ।
ਬਾਉਣਾ ਜਾਂ ਕੱਦਾ ਜੀਜਾ ਤੇਰਾ, ਡੰਡਾ ਚੱਕ ਲਿਆ ਤੂੰ।
ਓਏ ਹੱਥ ਕੱਦ ਕਾਹਨੂੰ ਬਾਉਣਾ, ਕਹਿੰਦਾ ਹੱਥ ਪਹੁੰਚਦਾ ਨਹੀਂ ਟੀਸੀ ਵਾਲੇ ਬੇਰ ਨੂੰ, ਢਲ ਗਈ ਜਵਾਨੀ ਸਾਲੀਏ, ਉਹ ਕੰਮ ਹੋ ਗਿਆ, ਹੱਥ ਕੱਦ ਨਹੀਂ ਬਾਉਣਾ ਹੈਗਾ। ਲੈ ਚੁਗਾ ਚੱਕ,
ਜੀਜਾ, ਦੇ ਕਿੰਨੇ ਡੇਗ ਤੇ ਬੇਰ, ਜਿਵੇਂ ਤੇਰਾ ਕੱਦ ਬਾਉਣਾ ਗੜਿਆਂ ਵਾਂਗੂ ਢੇਰ ਲਾਤੇ ਬੇਰਾਂ ਦੇ।
ਚੁਗਲਾ ਚੁਗਲਾ ਡੱਕ ਲਾ। ਹੁਣ ਖੁਸ਼ ਆ ਹੁਣ ਤਾਂ?
ਹੋਰ ਜੀਜਾ? ਹਾਂ ਹਾਂ ਜੀਜਾ, ਹੁਣ ਖੁਸ਼ ਹਾਂ।
ਹੁਣ ਤਾਂ ਭੁੱਲ ਗਈ ਮੇਲੇ ਨੂੰ ਕਿ ਹੁਣ ਹੋਰ ਗੇੜਾ ਸ਼ੇੜਾ ਦੇਣਾ?
ਹਾਂ ਹਾਂ, ਸਰੋਂ ਚ ਚੱਲਾਂਗੇ ਜੀਜਾ, ਗੇੜਾ ਤੈਨੂੰ ਫੋਟੋ ਕਲਿੱਕ ਕਰਨੀ ਇੱਕ ਅੱਧੀ ਮੈਂ।
ਅੱਛਾ ਚੱਲ ਆ ਜਾ, ਤੇਰਾ ਉਹ ਵੀ ਸ਼ੌਂਕ ਪੂਰਾ ਕਰ ਦਾਂਗੇ ਤੇਰੇ ਦਿਲ ਦਾ।
ਹਾਂ ਹਾਂ,
ਅੱਜ ਤੈਨੂੰ ਖੁਸ਼ ਕਰਕੇ ਲਿਜਾਊਂ ਜਮਾਂ।
ਠੀਕ ਆ ਜੀਜਾ।
ਜੋ ਤਾਂ ਇਹ ਕਹਤਾ ਨਾ ਵੀ ਠੀਕ ਆ, ਉਦੋਂ ਚੱਲਾਂਗੇ।
ਆ ਜੀਜਾ, ਇੱਧਰ ਨੂੰ ਗੇੜਾ ਦੇਣ ਨੂੰ ਜੀ ਕਰਦਾ ਮੇਰਾ।
ਆ ਜਾ ਆ ਜਾ,
ਫੋਟੋ ਕਲਿੱਕ ਕਰਦੀ ਜੀਜਾ ਬਣੇ ਮੇਰੇ।
ਲੈ ਤੋੜ ਲਾ ਸਾਗ। ਆ ਸਾਗ ਕਹਿੰਦੀ ਤੇ ਕਿੱਦਾਂ ਦੀ ਕਿ ਸਾਗ ਤੋੜਨਾ।
ਆਹਾ ਜੀਜਾ, ਹਾਏ ਕਿੰਨੀ ਸੋਹਣੀ ਸਰੋਂ। ਸਾਡੇ ਖੇਤ ਪਿੰਡਾਂ 'ਚ ਤਾਂ ਇਹੋ ਜੀ ਸਰੋਂ ਵੀ ਨਹੀਂ ਹੈਗੀ।
ਦੌੜਦਾ ਹੁਣ ਤੂੰ ਖੇਡਾਂ ਕਰੀ ਜਾਂਦੀ ਆ।
ਜੀਜਾ, ਜੀਜਾ ਸਾਗ ਤਾਂ ਛੱਡ ਪਰੇ, ਅੱਜ ਆਪਾਂ ਮੀਟ ਹੀ ਬਣਾ ਲਾਂਗੇ ਹੈ।
ਤੇ ਕੈਂਸਲ ਕਰਤਾ ਕੰਮ?
ਹਾਂ ਜੀਜਾ, ਇੱਕ ਮੈਂ ਤੈਨੂੰ ਗੱਲ ਦੱਸਣੀ ਆ, ਤੈਨੂੰ ਸਹੁੰ ਲੱਗੇ ਮੇਰੀ ਜੀ, ਕਿਸੇ ਨੂੰ ਨਾ ਦੱਸੀ, ਨਾ ਮੇਰੀ ਭੈਣ ਨੂੰ ਨਾ ਮੇਰੇ ਡੈਡੀ ਨੂੰ।
ਹਾਂ ਦੱਸ। ਅੱਛਾ, ਮੈਂ ਨਹੀਂ ਦੱਸਦਾ। ਅੱਛਾ ਅੱਛਾ, ਦੱਸ।
ਹਾਂ ਜੀਜਾ, ਮੈਂ ਇੱਕ ਮੁੰਡੇ ਨੂੰ ਪਸੰਦ ਕਰ ਬੈਠੀ।
ਅੱਛਾ।
ਹਾਂ, ਮੈਂ ਡਰਦੀ ਨਾ ਤਾਂ ਮੇਰੀ ਭੈਣ ਨੂੰ ਦੱਸਦੀ ਆ, ਨਾ ਮੇਰੇ ਡੈਡੀ ਨੂੰ।
ਹਾਂ। ਅੱਛਾ, ਵੀ ਤੇਰਾ ਵਿਚੋਲਾ ਬਣਨਾ ਤੇਰੀ ਇਹੀ ਚਾਹਣਾ ਹੈ, ਮੈਂ ਤੇਰੀ ਸੇਵਾ ਇਹੀ ਕਰ ਸਕਦਾ।
ਹਾਂ ਹਾਂ ਜੀਜਾ। ਹਾਂ ਜੀਜਾ।
ਕੋਈ ਗੱਲ ਨਹੀਂ, ਤੇਰੀ ਡਟ ਕੇ ਮਦਦ ਕਰੂ।
ਹਾਂ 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 ਜੀਜਾ।
ਜਦੋਂ ਤੂੰ ਮੇਰੇ ਪਹਿਲੇ ਬੋਲ ਆਖੇ ਲੱਗੀ ਆ, ਮੈਂ ਤੇਰੀ ਜ਼ਰੂਰ ਮਦਦ ਕਰੂੰਗਾ।
ਹਾਂ ਜੀਜਾ, ਮੈਂ ਤੇਰਾ ਦੇਣ ਕਦੇ ਨਹੀਂ ਦੇ ਸਕਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਤੇਰਾ ਕੰਮ ਕਰੂੰਗਾ ਮੈਂ।
ਹਾਂ ਹਾਂ
ਕੋਈ ਗੱਲ ਨਹੀਂ, ਅਗਲੇ ਨੇ ਤੇਰੇ ਮਾਂ ਪਿਓ ਨੇ ਰੂੜੀ ਦਾ ਕੂੜਾ ਰੂੜੀ ਤੇ ਸਿੱਟਣਾ। ਕੋਈ ਗੱਲ ਨਹੀਂ, ਤੇਰੇ ਵਿੱਚ ਵਿਚਾਲੇ ਹੋ ਕੇ ਤੇਰਾ ਕੰਮ ਕਰਨ ਨੂੰ, ਠੀਕ ਆ?
ਹਾਂ ਹਾਂ।
ਜੇ ਤੂੰ ਮੇਰੇ ਆਖੇ
ਆ ਮੇਰਾ ਸਾਲਾ ਗੁੱਲੀ ਜਨਾਨੀ ਜੀ ਕਿਹੜੀ ਲਈ ਫਿਰਦਾ ਲੈ, ਜੱਫੀਆਂ ਪਾਈ ਜਾਂਦਾ ਮੇਰਾ ਹੱਥ ਚੱਲਣ ਦੇ ਲਵੇ ਤਾਂ ਇਹ ਸਰੋਂ ਹੀ ਚ ਲਈ ਫਿਰਦਾ ਮੈਂ ਕਿਹਾ।
ਏ ਜੀਜਾ, ਤੂੰ ਮੇਰਾ ਅੱਜ ਮਨ ਖੁਦ, ਮੈਂ ਤੇਰਾ ਦੇਣ ਨਹੀਂ ਦੇ ਸਕਦੀ।
ਖੜ ਜਾ ਕੁੜੀ ਚੋਰ ਦੀ ਕਾਮਲੀ ਜੀ, ਕੋਈ ਨਾ, ਜਿਹੜਾ ਤੇਰਾ ਕੰਮ ਕਹਿਤਾ ਹੋ ਜਾਊਗਾ।
ਜੀਜਾ, ਸਰੋਂ ਕਿਵੇਂ ਸੁੱਕੀ ਪਈ ਆ?
ਓਏ ਪਾਣੀ ਭਾਲਦੀ ਆ।
ਅੱਛਾ।
ਹੋਰ ਠੀਕ ਆ ਬਾਈ, ਠੀਕ ਆ।
ਓ ਕਿਵੇਂ ਆ ਗੁੱਲੀ?
ਹੋਰ ਤੂੰ ਕਿਵੇਂ ਪਹੁੰਚਿਆ?
ਆ ਜਨਾਨੀ ਜੀ ਕਿਵੇਂ ਲਈ ਫਿਰਦਾ ਮੈਂ ਕਿਹਾ?
ਓਏ ਮੇਰੀ ਸਾਲੀ ਆ, ਇਹਦਾ ਖੇਤ ਸਾਗ ਤੋੜਨ ਆਇਆ ਸੀ। ਹੈ ਸਾਲਾ ਮੇਰਾ, ਤੈਨੂੰ ਜੇ ਕੋਈ ਖੇਤ ਦੇ ਜਾਂਦਾ ਸਾਡੇ ਮੂੰਹ ਚੱਕ ਕੇ ਇੱਧਰ ਨੂੰ ਭੱਜਿਆ ਹੋਣਾ ਤੂੰ।
ਅੱਛਾ, ਉਹ ਮੈਂ ਨਾ ਨਾ ਨਾ, ਉਹ ਨਾ ਨਾ ਗੁੱਲੀ, ਇਹੋ ਜਿਹਾ ਬੰਦਾ ਨਹੀਂ ਹੈਗਾ ਮੈਂ, ਕਿਤੇ ਕੋਈ ਊਂ ਗੈਰ ਲਈ ਫਿਰਦਾ।
ਭੈਣ ਚੋਦਾ ਮੁਸ਼ਕਲਾਂ ਦਾ ਫਿਰਦਾ ਰਹਿਣਾ। ਆ ਸਾਲਾ ਗੈਰ ਦਾ, ਹੋਰ ਨਾ ਥਾਪੜੇ ਖਾਲੀ ਨਾ।
ਆਏ ਕਿਵੇਂ ਮਾਰੇਗਾ ਉਹਨੂੰ?
ਹੋਰ ਫਿਰ ਇਹਦੇ ਤੇਰੇ ਖੇਤ ਸਾਲੇ ਨੂੰ।
ਤੂੰ ਮੈਨੂੰ ਖੁੰਡਾ ਨਾ ਖਾ ਲਈ।
ਬਸ ਬਸ ਜੀਜਾ, ਬਸ ਬਸ ਜੀਜਾ, ਇਹ ਇਹਦੇ ਕੀ ਗੰਦ ਦੇ ਮੂੰਹ ਲੱਗਣਾ ਆਪਾਂ, ਬਸ ਜੀਜਾ।
ਚੱਲ ਨੀ ਇੱਥੇ ਲੜਾ ਕੇ ਮਾਰੇਂਗੀ, ਇੱਥੇ ਲੜਾ ਮਾਰੇਂਗੀ ਕਿਸੇ।
ਭੈਣ ਦੀ ਲੌੜਾ ਲੈਣੀ ਸਾਲੀ ਹੋਈ ਆ ਗੰਦ ਦੀ ਕਾਰਡ ਇੱਕ ਖਾਨਾ ਚੱਬ ਕਾੜ ਦੂੰ।